ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਾਬਾ ਫਰੀਦ ਗਰੁੱਪ ਵੱਲੋਂ ਦਿਉਣ ਕਾਲਜ ਵਿਖੇ ਇੱਕ ਬੱਬੂ ਮਾਨ ਦਾ ਲਾਈਵ ਸ਼ੋਅ ਰੱਖਿਆ ਗਿਆ। ਜੋ ਸ਼ੋਅ ਰੱਖਿਆ ਗਿਆ ਉਹ ਬੱਚਿਆਂ ਤੋਂ ਪੈਸੇ ਇਕੱਠੇ ਕਰਕੇ ਰੱਖਿਆ ਗਿਆ, ਪਰ ਸ਼ੋਅ ਦੇ ਦੌਰਾਨ ਹੀ ਕਿਰਪਾਨਾਂ ਵੀ ਚੱਲੀਆਂ, ਜਿਨ੍ਹਾਂ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ। ਨੌਜਵਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਬਾ ਫਰੀਦ ਗਰੁੱਪ ਵੱਲੋਂ ਜੋ ਸ਼ੋਅ ਰੱਖਿਆ ਗਿਆ ਸੀ ਉਸ ਵਿੱਚ ਸਿਕਿਉਰਿਟੀ ਦਾ ਕੋਈ ਵੀ ਪ੍ਰਬੰਧ ਨਹੀਂ ਸੀ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਵਿਅਕਤੀਆਂ ਨੇ ਹਮਲਾ ਕੀਤਾ ਉਹ ਤੀਹ ਪੈਂਤੀ ਦੇ ਕਰੀਬ ਸੀ ਤੇ ਉਹਨਾਂ ਕੋਲੋਂ ਕਿਰਪਾਨਾਂ ਵੀ ਸੀ, ਜਿਨ੍ਹਾਂ ਨੇ ਲੇਡੀਜ਼ ਨਾਲ ਭੱਦਾ ਮਜ਼ਾਕ ਕੀਤਾ, ਜਿਸ ਨੂੰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵਿਅਕਤੀਆਂ ਨੇ ਹਮਲਾ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ, ਜਿਸ ਕਾ ਜੋ ਸਿਕਿਉਰਿਟੀ ਗਾਰਡ ਸੀ ਉਹ ਉੱਥੇ ਖੜੇ ਤਮਾਸ਼ਾ ਦੇਖਦੇ ਰਹੇ ਤੇ ਉਹਨਾਂ ਨੇ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਂਕਿ ਜਿਹੜੇ ਨਾਲ ਹੋਰ ਨੌਜਵਾਨ ਸੀ ਜੋ ਬਾਅਦ ਵਿੱਚ ਆਏ, ਉਹਨਾਂ ਨੇ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਵਿਖੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਜੋ ਜੇਰੇ ਇਲਾਜ ਹਨ। ਬਾਬਾ ਫਰੀਦ ਗਰੁੱਪ ਤੇ ਬਹੁਤ ਵੱਡੇ ਇਲਜ਼ਾਮ ਲੱਗੇ ਹਨ, ਕਿਉਂਕਿ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਦਾ ਪ੍ਰਬੰਧ ਨਾ ਹੋਣ ਕਾਰਨ ਇਹ ਜਿਹੜਾ ਲੜਾਈ ਝਗੜਾ ਹੋਇਆ, ਜੇ ਸੁਰੱਖਿਆ ਪ੍ਰਬੰਧ ਮਜ਼ਬੂਤ ਹੁੰਦੇ ਤਾਂ ਹੋ ਸਕਦਾ ਇਹ ਘਟਨਾ ਨਾ ਵਾਪਰਦੀਆਂ। ਕਿ ਉਪਰੋਕਤ ਵਿਅਕਤੀ ਜੋ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਹਨ ਜਾਂ ਉਹਨਾਂ ਨੂੰ ਜਿਹੜੇ ਲੈ ਕੇ ਆਏ ਹਨ, ਕੀ ਕਹਿਣਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਰਮਿੰਦਰ ਆ।
ਕੀ ਮਾਮਲਾ ਕੀ ਹੋਇਆ?
ਅਸੀਂ ਜੀ ਬਾਹਰੋਂ ਆਏ ਸੀਗੇ, ਤੁਰ ਫਿਰ ਕੇ ਗੇੜਾ ਕੱਢ ਕੇ ਆਈ ਜਾਂਦੇ ਸੀਗੇ। ਅਸੀਂ ਜਦੋਂ ਦੇਖਿਆ ਗੇਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ। ਜਦੋਂ ਅਸੀਂ ਅੰਦਰ ਗਏ ਤੇ ਬਾਈ ਡਿੱਗਿਆ ਹੋਇਆ ਸੀਗਾ ਉਹ, ਅਸੀਂ ਉਹਨਾਂ ਨੂੰ ਪਾਣੀ ਪੂਣੀ ਪਿਆਇਆ, ਬੇਹੋਸ਼ ਸੀਗਾ। ਇਹਨਾਂ ਤੇ ਦੋਵੇਂ ਫੈਮਲੀਆਂ ਸੀਗੀਆਂ, ਇਹਨਾਂ ਤੇ ਪੂਰਾ ਚਾਲੀ ਪੰਜਾਹ ਜਣਿਆਂ ਨੇ ਹਮਲਾ ਕੀਤਾ, ਕਿਰਪਾਨਾਂ ਤੇ ਸਾਰਾ ਕੁਝ ਸੀਗਾ ਜੀ ਉਹਨਾਂ ਕੋਲੇ। ਸਾਰੇ ਮੁੰਡੇ ਫਰਾਰ ਹੋ ਗਏ, ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਜੀ। ਠੀਕ ਹੈ ਜੀ।
ਫੰਕਸ਼ਨ ਕੀ ਸੀਗਾ ਜੀ ਆਪਾਂ?
ਫੰਕਸ਼ਨ ਅੱਜ ਉੱਥੇ ਲਾਈਵ ਸ਼ੋਅ ਸੀਗੇ ਬੱਬੂ ਮਾਨ ਦਾ ਜੀ ਉੱਥੇ।
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ?
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ ਜੀ, ਬਹੁਤ ਲੱਖਾਂ ਲੋਕ ਸੀਗੇ ਉੱਥੇ।
ਕੀ ਲੱਗਦਾ ਵੀ ਸਿਕਿਉਰਿਟੀ ਪ੍ਰਬੰਧ ਹੋਣੇ ਚਾਹੀਦੇ ਸੀ?
ਹੋਣਾ ਚਾਹੀਦਾ ਸੀਗਾ ਜੀ। ਸਿਕਿਉਰਿਟੀ ਕਹਿੰਦੇ ਸਾਈਡ ਤੇ ਹੋ ਕੇ ਖੜੀ ਰਹੀ। ਅਸੀਂ ਜਾ ਕੇ ਬਾਈ ਨੂੰ ਆਪ ਚੱਕਿਆ, ਉੱਥੇ ਬੇਹੋਸ਼ ਪਿਆ ਸੀਗਾ, ਬਾਈ ਦੀ ਵਾਈਫ ਉੱਥੇ ਖੜੀ ਸੀਗੀ। ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਰਿਲੇਟਿਵ ਨਿਕਲੇ ਜੀ ਇਹ। ਠੀਕ ਆ ਜੀ। ਉਦੋਂ ਬਾਅਦ ਚੋਂ ਅਸੀਂ ਇਹਨਾਂ ਨੂੰ ਉਹ ਕੀਤਾ, ਉੱਥੋਂ ਐਂਬੂਲੈਂਸ 'ਚ ਪਾਇਆ, ਦੂਜੇ ਬਾਈ ਨੂੰ ਗੱਡੀ ਦੇ ਕੇ ਭੇਜਿਆ, ਪਿੱਛੇ ਅਸੀਂ ਆਪ ਆਏ ਹਾਂ ਜੀ ਚਾਰ ਜਣੇ। ਫਿਰ ਜਾ ਕੇ ਅਸੀਂ ਗੱਲਬਾਤ ਕੀਤੀ, ਹੁਣ ਪਰਚਾ ਉਹ ਫਾਈਲ ਭਰਵਾਈ ਹੈ ਜੀ, ਸਾਰਾ ਕੁਝ ਜ਼ਖਮੀ ਦੋ ਜਣੇ ਹੋਏ ਆ ਜੀ।
ਜ਼ਖਮੀ ਕਿੰਨੇ ਨੇ ਹੋਏ ਆ? ਜਨਾਨੀਆਂ ਵੀ ਕੋਈ ਲੱਗੀਆਂ?
ਜਨਾਨੀ ਦੇ ਵੀ ਵੱਜੀ ਆ ਜੀ ਹੱਥ ਤੇ ਜੀ, ਭਾਬੀ ਦੇ ਵੀ ਇੱਕ ਦੇ ਇੱਕ ਮਤਲਬ ਬਾਈ ਮੁੰਡੇ ਦੇ ਵਾਈਫ ਦੇ ਵੀ ਵੱਜੀ ਆ ਜੀ ਇੱਕ ਜਣੇ ਦੀ। ਠੀਕ ਹੈ ਜੀ। ਬੱਚਾ ਨਾਲ ਸੀਗਾ ਜੀ ਇੱਕ ਚਾਰ ਪੰਜ ਸਾਲਾਂ ਦਾ ਜੀ, ਉਹਦੇ ਵੱਜ ਜਾਂਦੀ ਤਾਂ ਬਹੁਤ ਜ਼ਿਆਦਾ ਉਹ ਹੋਣਾ ਸੀ, ਮਾੜਾ ਹੋਣਾ ਸੀਗਾ ਜੀ। ਆਪਾਂ ਉਹਨਾਂ ਨੂੰ ਜਾ ਕੇ ਸਾਰਾ ਹੈਂਡਲ ਕੀਤਾ, ਉੱਥੇ ਕਿਸੇ ਨੇ ਕੋਈ ਨੇੜੇ ਨਹੀਂ ਲੱਗਿਆ ਜੀ ਸਿਕਿਉਰਿਟੀ ਵਾਲਾ। ਉਸ ਤੋਂ ਬਾਅਦ ਚੋਂ ਕਹਿੰਦੇ ਕਿ ਅਸੀਂ ਮੋਟਰਸਾਈਕਲ ਲੈ ਕੇ ਆਏ ਹਾਂ, ਅਸੀਂ ਐਂ ਕੀਤਾ, ਯੋਂ ਕੀਤਾ, ਸਾਰਾ ਕੁਝ ਮਸਾਂ ਅਸੀਂ ਇੱਥੇ ਲੈ ਕੇ ਆਏ ਹਾਂ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਹੈ।
ਕੀ ਹੋਇਆ, ਕੀ ਮਾਮਲਾ ਕੀ ਹੋਇਆ ਜੀ?
ਆਪਣਾ ਉੱਥੇ ਲੇਡੀਜ਼ ਨੂੰ ਮਿਸਬਿਹੇਵ ਕਰਦੇ ਸੀ ਉੱਥੇ।
ਕਿੱਥੇ?
ਆਪਣਾ ਬਾਬਾ ਫਰੀਦ ਕਾਲਜ ਅੰਦਰ ਫੰਕਸ਼ਨ ਨਹੀਂ ਹੋਇਆ ਆਪਣਾ, ਮੈਂ ਅਸੀਂ ਫੈਮਿਲੀ ਨਾਲ ਉੱਠ ਕੇ ਦੇਖਣ।
ਅੱਛਾ।
ਤੇ ਆਪਣਾ ਉੱਥੇ ਮੰਡੀਰ ਸੀਗੀ, ਉਹ ਪਹਿਲਾਂ ਵੀ ਲੜ ਕੇ ਆਏ ਸੀ, ਅਗਾਂਹ ਵੀ ਲੜਨ ਜਾਂਦੇ ਸੀਗੇ ਅਤੇ ਆਪਣਾ ਲੇਡੀਜ਼ ਨਾਲ ਦੋਨਾਂ ਨਾਲ ਮਿ ਮੇਰੀ ਮਿਸਿਸ ਨਾਲ ਅਤੇ ਆਪਣੀ ਮੇਰੀ ਸਾਲੀ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਅੱਗੇ ਜਾਣ ਲੱਗੇ ਸੀਗੇ। ਮੈਂ ਕਹਿ ਤਾ ਬਈ ਦੇਖ ਕੇ ਥੋੜ੍ਹਾ ਜਿਹਾ ਧਿਆਨ ਨਾਲ, ਅਤੇ ਬਸ ਇੰਨਾ ਹੀ ਕਹਿਣ ਦੀ ਦੇਰ ਸੀ, ਉਹਨਾਂ ਨੇ ਕਿਸੇ ਨੇ ਕਿਰਪਾਨ ਕੱਢ ਲਈ, ਕਿਸੇ ਨੇ ਕੀ ਕੱਢ ਲਿਆ, ਕਿਸੇ ਨੇ ਕਿਰਚ ਕੱਢ ਲਈ ਅਤੇ ਸਭ ਇੱਕੋ ਦਮ ਤੀਹ ਪੈਂਤੀ ਚਾਲੀ ਜਣੇ ਸੀਗੇ, ਸਭ ਇੱਕੋ ਦਮ ਹੀ ਪੈ ਗਏ।
ਕੀ ਲੱਗਦਾ ਵੀ ਐਡਾ ਵੱਡਾ ਫੰਕਸ਼ਨ ਕਰਾਇਆ ਗਿਆ, ਉੱਥੇ ਸਿਕਿਉਰਿਟੀ ਪ੍ਰਬੰਧ ਕੀਤੇ ਕਿ ਨਹੀਂ?
ਸਿਕਿਉਰਿਟੀ ਦਾ ਇੱਕ ਪਰਸੈਂਟ ਨਹੀਂ ਪ੍ਰਬੰਧ ਵੀਰੇ, ਨਾ ਕੋਈ ਮੁਲਾਜ਼ਮ ਨਾ ਹੋਰ ਮੁਲਾਜ਼ਮ ਫਿਰਦੇ ਸੀ, ਕੋਈ ਕਿਸੇ ਦੇ ਧਿਆਨ 'ਚ ਸੀ, ਆਪਦੇ 'ਚ ਸੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ ਜੀ ਗੱਲ?
ਹਾਂਜੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ?
ਬਹੁਤ।
ਕਿੱਡਾ ਕੁ ਵੱਡਾ ਫੰਕਸ਼ਨ ਸੀਗਾ?
ਫੰਕਸ਼ਨ ਤਾਂ ਬਹੁਤ ਵੱਡਾ ਸੀ।
ਤਾਂ ਸਿਕਿਉਰਿਟੀ ਦਾ ਕੋਈ ਪ੍ਰਬੰਧ ਸੀਗਾ?
ਸਿਕਿਉਰਿਟੀ ਦਾ ਜ਼ੀਰੋ ਪਰ ਜ਼ੀਰੋ ਪ੍ਰਬੰਧ ਸੀ, ਇੱਕ ਪਰਸੈਂਟ ਦਾ ਨਹੀਂ ਸੀ।
ਕੋਲੇ ਖੜੇ ਸੀ।
ਕੋਲੇ ਖੜ੍ਹੇ ਸਿਕਿਉਰਿਟੀ ਖੜ੍ਹੀ ਸੀ ਕੋਲੇ, ਸਭ ਪਾਸੇ ਹੋ ਕੇ ਖੜ੍ਹ ਕੇ, ਕੋਲੇ ਖੜ੍ਹ ਕੇ ਉਹ ਪੈਂਤੀ ਚਾਲੀ ਜਣਿਆਂ ਨੇ ਹਮਲਾ ਕੀਤਾ ਸਾਡੇ 'ਤੇ ਅਤੇ ਸਿਕਿਉਰਿਟੀ ਇੱਕ ਵੀ ਮਦਦ ਲਈ ਨਹੀਂ ਆਇਆ।
ਲੜਾਈ ਕਿੱਥੇ ਹੋਈ ਹੈ?
ਬਾਬਾ ਫਰੀਦ।
ਕੀ ਗੱਲ ਕੀ ਹੋ ਗਈ ਸੀ?
ਇਹ ਆਈ ਜਾਂਦੀ ਸੀ ਬਸ ਉੱਥੋਂ ਦੇਖ ਕੇ ਫੰਕਸ਼ਨ ਅਤੇ ਉਹ ਪਿੱਛੇ ਲੜ ਕੇ ਆਏ ਸੀਗੇ।
ਅੱਛਾ।
ਅਤੇ ਉਹ ਮੇਰੀ ਵਾਈਫ ਨੂੰ ਧੱਕਾ ਮਾਰਿਆ ਉਹਨਾਂ ਨੇ।
ਅੱਛਾ।
ਮੇਰਾ ਬ੍ਰਦਰ ਕਹਿੰਦਾ ਵੀ ਬਈ ਦੇਖ ਕੇ ਚੱਲੋ ਥੋੜ੍ਹਾ ਜਿਹਾ। ਬਸ ਇੰਨੇ 'ਚ ਉਹਨਾਂ ਨੇ ਕਿਰਪਾਨਾਂ ਕੱਢ ਲਈਆਂ ਅਤੇ ਕਾਪੇ ਵਾਹਵਾ ਕੁਛ ਸੀ ਉਹਨਾਂ ਕੋਲ।
ਕਿੰਨੇ ਕੁ ਮੁੰਡੇ ਸੀਗੇ?
ਤੀਹ ਚਾਲੀ ਜਣੇ ਸੀ।
ਕੀ ਫੰਕਸ਼ਨ ਕੀ ਚੱਲ ਰਿਹਾ ਸੀ ਉੱਥੇ?
ਉੱਥੇ ਸ਼ੋਅ ਸੀਗਾ ਜੀ ਬੱਬੂ ਮਾਨ।
ਕਿੰਨੇ ਜ਼ਖਮੀ ਕਿੰਨੇ ਹੋਣੇ ਤੁਸੀਂ?
ਦੋ ਜਣੇ।